ਆਪਣੀ ਭੂਆ ਨੂੰ ਕਹਿੰਦਾ, ਹੋਵੇਂਗੀ ਕਿਸੇ ਦੀ ਭੂਆ। ਉਹ ਕਹਿੰਦੀ, ਅੰਨ੍ਹਿਆ ਔਂਤਰਿਆ, ਮੈਂ ਤੇਰੀ ਭੈਣ ਆਂ। ਕਹਿੰਦਾ, ਹੋਵੇਂ ਕਿਸੇ ਦੀ ਭੈਣ, ਮੈਨੂੰ ਨਹੀਂ ਦਿਸਦਾ। ਕਹਿੰਦੇ ਇਸ ਕਰਕੇ ਜਦੋਂ ਬੰਦਾ ਕੋਈ ਚੁੱਕ ਕੇ ਉਧਰੇ ਤੇ ਹੋ ਜਾਏ ਨਾ, ਉਹ ਅੰਨ੍ਹਾ ਤੇ ਬੋਲਾ ਤਾਂ ਹੁੰਦਾ, ਉਹ ਮਾੜੇ ਰਿਸ਼ਤੇਦਾਰਾਂ ਨੂੰ ਵੇਖ ਕੇ ਕਹਿੰਦਾ ਕਿੱਥੇ ਮੱਥੇ ਲੱਗੇ, ਤੇ ਉਹਨਾਂ ਨੂੰ ਵੇਖ ਕੇ ਅੱਖ ਚੁਰਾਉਂਦਾ ਹੈ। ਉਹ ਆਪਣੇ ਮਾੜੇ ਰਿਸ਼ਤੇਦਾਰਾਂ ਦੀ ਗੱਲ ਨਹੀਂ ਸੁਣਦਾ। ਅਗਲਾ ਜਿਹੜਾ ਗਿਆਨ ਦਾ ਮੇਰੇ ਤੇ ਤੀਰ ਮਾਰਿਆ ਨਾ, ਮੈਨੂੰ ਕਹਿਣ ਲੱਗੇ, ਪੁੱਤਰਾ, ਜਿਹੜੀ ਮਾਇਆ ਇਹ ਕੱਪੜੇ ਨੂੰ ਲੱਗ ਜੇ ਨਾ। ਮੈਂ ਕਿਹਾ ਜੀ, ਮੈਂ ਤਾਂ ਉਹ ਆਪਣੇ ਖੇਮਕਰਨ ਇੱਕ ਲਲਾਰੀ, ਮੈਂ ਉਹਦਾ ਨਾਂ ਜਾਣਦਾ, ਮੈਨੂੰ ਹੁਣ ਤੱਕ ਚੇਤੇ, ਉਹਦਾ ਨਾਂ ਮੱਖਣ ਲਲਾਰੀ ਹੁੰਦਾ ਸੀ। ਖੇਮਕਰਨ ਮੇਰਾ ਸਾਡੇ, ਮੈਂ ਉੱਥੇ ਪੜ੍ਹਿਆ, ਸਾਡੇ ਤੋਂ 2 ਮੀਲ ਪਿੰਡ ਹੈ, ਸ਼ਹਿਰ। ਉਹ ਮੱਖਣ ਲਲਾਰੀ ਨੇ ਪੱਗਾਂ ਨੂੰ ਰੰਗ ਲਾਉਣਾ ਤੇ ਚਵਾਨੀ ਲੈਣੀ ਤੇ ਮਾਇਆ ਲਾਉਣੀ 2 ਆਨੇ। ਉਹ ਮਾਇਆ ਹੈ ਕੀ? ਚੌਲਾਂ ਦੀ ਪਿੱਛ। ਚੌਲਾਂ ਦੀ ਪਿੱਛ ਜਦੋਂ ਕੱਪੜੇ ਨੂੰ ਲੱਗ ਜੇ ਤੇ ਕੱਪੜਾ ਆਕੜ ਜਾਂਦਾ। ਇਸੇ ਤਰ੍ਹਾਂ ਜਦੋਂ ਬੰਦਾ ਕਈ ਵਾਰ ਡਿੱਗ ਪੈਂਦਾ ਨਾ ਬੇਹੋਸ਼ ਹੋ ਕੇ, ਤੇ ਆਪਾਂ ਨੇ ਟੋਹ, ਜੇ ਤਾਂ ਸਰੀਰ ਨਰਮ ਹੈ ਤੇ ਆਪਾਂ ਉਹਨੂੰ ਜਾ ਕੇ ਵਿਖਾਉਣ ਤੇ ਮੁੜ ਪੈਂਦਾ, ਤੇ ਜੇ ਆਕੜਿਆ ਹੋਵੇ ਨਾ ਤੇ ਆਪਾਂ ਕਹਿੰਦੇ ਐਵੇਂ ਟਾਈਮ ਬਰਬਾਦ ਨਾ ਕਰੋ, ਸਸਕਾਰ ਦਾ ਪ੍ਰਬੰਧ ਕਰੋ, ਕਿਉਂਕਿ ਮਰ ਗਿਆ। ਆਕੜਨਾ ਦਾ ਭਾਵ ਹੁੰਦਾ ਉਹਦੇ ਅੰਦਰ ਮੌਤ ਹੈ। ਇਸੇ ਤਰ੍ਹਾਂ ਜਦੋਂ ਬੰਦੇ ਕੋਲ ਮਾਇਆ ਆ ਜਾਏ ਤੇ ਬੰਦਾ ਆਕੜ ਜਾਏ ਨਾ, ਉਹਦੇ ਕੋਲੋਂ ਚੰਗਿਆਈ ਚਲੀ ਜਾਂਦੀ ਹੈ, ਉਹ ਚੰਗਿਆਈ ਵਾਲੇ ਪਾਸੇ ਤੋਂ ਮੁੱਕ ਜਾਂਦਾ, ਤਾਂ ਉਹਨੂੰ ਗੁਰਬਾਣੀ 'ਚ ਮੁਰਦਾ ਕਰਕੇ ਲਿਖਿਆ, ਮੁਰਦਾ ਕਰਕੇ। ਸਤਿਗੁਰੂ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ, ਰਹਿਮਤ ਕਰਨ। ਉਹ ਮੁਸਾਫਰ ਆਇਆ, ਚਲਾ ਗਿਆ ਤੇ ਚੌਂਕੀਦਾਰ ਕਹਿੰਦਾ ਵੀ ਮੈਨੂੰ ਜਾਪਦਾ ਵੀ ਰਾਤ ਪਸ਼ੂ ਆਏ ਸਨ ਕਮਰੇ ਵਿੱਚ। ਉਹ ਚਲਾ ਗਿਆ, ਨਵਾਂ ਬੰਦਾ ਆਇਆ, ਉਹਨੇ ਆਣ ਕੇ ਚਾਬੀਆਂ ਮੰਗੀਆਂ ਤੇ ਵੇਖਿਆ ਵੀ ਕਮਰੇ 'ਚ ਕੂੜਾ ਕਰਕਟ, ਦਮ ਘੁੱਟਦਾ ਹੈ। ਉਹਨੇ ਪਾਣੀ ਦੀ ਬਾਲਟੀ ਨਾਲ ਕਮਰਾ ਧੋਤਾ, ਅਗਰਬੱਤੀ ਲਿਆ ਕੇ ਧੁਖਾਈ। ਇਹ ਥੋੜ੍ਹਾ ਜਿਹਾ ਅਗਰਬੱਤੀ ਬਾਰੇ ਮੈਂ ਤੁਹਾਨੂੰ ਚੂੰਢੀ ਵੱਢ ਜਾਂ। ਆਪਾਂ ਅਖੰਡ ਪਾਠ ਰਖਾਉਣੇ ਆ ਨਾ, ਤੇ ਜੇ ਅਗਰਬੱਤੀਆਂ ਨਾ ਆਉਣ ਤੇ ਕਹਿੰਦੇ, ਬਾਬਾ ਜੀ, ਅਜੇ 10 ਮਿੰਟ ਖਲੋ ਜਾਓ, ਅਗਰਬੱਤੀਆਂ ਲੈ ਆਈਏ। ਆਪਾਂ ਅਗਰਬੱਤੀ ਲੈਣ ਗਏ ਲੋਪੋਕਿਓਂ ਤੋਂ। ਅਗਰਬੱਤੀ ਆਇਆਂ ਪਾਠ ਰੱਖਣਾ। ਸਿੱਖ ਧਰਮ ਵਿੱਚ ਅਗਰਬੱਤੀ ਦੀ ਕੋਈ ਮਾਨਤਾ ਨਹੀਂ। ਮੈਂ ਵਾਰ-ਵਾਰ ਇੱਕ ਤਾਂ ਜ਼ੋਰ ਲਾਉਣਾ, ਮੰਜੀ ਸਾਹਿਬ ਲਾਉਣਾ ਨਾ, ਵੀ ਸਾਨੂੰ ਗੁਰੂ ਨੇ ਕਰਮ ਕਾਂਡਾਂ ਤੋਂ ਰੋਕਿਆ, ਆਪਾਂ ਕਰਮ ਕਾਂਡਾਂ ਤੇ ਭੌਂ ਭੌਂ ਕੇ ਉਲਝੀ ਜਾਣੇ ਕਰਮ ਕਾਂਡਾਂ ਤੇ। ਮੈਂ ਸੈਰ ਕਰਨ ਜਾਂਦਾ ਨਹਿਰ ਤੇ ਅੱਜ ਕੱਲ੍ਹ, ਮੇਰੇ ਲਾਗੇ ਨਹਿਰ ਹੈ, ਉੱਥੇ ਮੈਂ ਇੱਕ ਸਰਦਾਰ ਵੇਖਿਆ ਹੈ, 55 ਸਾਲ ਦਾ ਹੋਵੇਗਾ, ਉਹ ਰੋਜ਼ ਆ ਕੇ ਫੁੱਲ ਸੁੱਟਦਾ ਹੈ ਤੇ ਕੋਈ ਨਾ ਕੋਈ ਦਰਿਆ ਵਿੱਚੋਂ ਚੀਜ਼ ਸੁੱਟਦਾ ਹੈ। ਤੇ ਮੈਂ ਘਰ ਆ ਕੇ ਧਰਮ ਪਤਨੀ ਨੂੰ ਆਖਿਆ, ਮੈਂ ਕਿਹਾ, ਭਾਗਾਂ ਵਾਲੀ, ਇੱਕ ਮੈਂ ਬੜਾ ਨਿਭਾਗਾ ਬੰਦਾ ਵੇਖਿਆ ਜੀ। ਉਹ ਆਂਹਦੀ, ਸਿੰਘ ਸਾਹਿਬ ਕਿਵੇਂ? ਮੈਂ ਕਿਹਾ, ਉਹਦੇ ਮੂੰਹ ਤੇ ਦਾੜ੍ਹੀ ਤੇ ਪੱਗ ਹੈ, ਉਹਦਾ ਗੁਰੂ ਰਾਮਦਾਸ ਵਾਸੇ ਕੰਡ ਹੈ, ਤੇ ਉਹਦਾ ਗੁਰੂ ਰਾਮਦਾਸ ਕੋਲੋਂ ਨਹੀਂ ਲੰਘਿਆ ਤੇ ਨਹਿਰ ਚੋਂ ਕੱਖ ਨਹੀਂ ਬਣਨਾ, ਚੰਗਾ ਵੀ ਹੁਣ ਨਹਿਰ ਡੁੱਬ ਕੇ ਮਰ ਜੇ ਤੇ ਕੰਮ ਨਿਬੜ ਜਾਏ।
ਹੋਵੇ ਸਿੱਖਾਂ ਦਾ ਪੁੱਤ ਤੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਛੱਡ ਕੇ ਤੇ ਨਹਿਰ ਤੇ ਜਾ ਕੇ ਫੁੱਲ ਤਾਰੇ, ਨਹਿਰ ਦੀ ਪੂਜਾ ਕਰੇ, ਡੁੱਬ ਜਾਣਾ ਚਾਹੀਦਾ। ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਗੁਰੂ ਦੀ ਪੂਜਾ ਕਰਨੀ, ਅਸੀਂ ਨਹਿਰਾਂ ਤੇ ਜਾ ਕੇ ਡੁੱਬਣਾ ਨਹੀਂ। ਗੁਰੂ ਸਾਨੂੰ ਸੁਮੱਤ ਦੇਵੇ। ਇਹ ਵਿੱਚੋਂ ਸੁਭਾਵਿਕ ਗੱਲ ਹੈ, ਇਹ ਟੌਪਿਕ ਨਹੀਂ। ਅਗਰਬੱਤੀ ਆਪਾਂ ਕਹਿੰਦੇ ਲਿਆਓ, ਇਹ ਸਾਰੇ ਝਾਤੀ ਮਾਰੋ, ਝਾਤੀ ਮਾਰੋ, ਆਪਾਂ ਧਰਮ ਪ੍ਰਚਾਰ ਕਰ ਰਹੇ ਹਾਂ। ਤੇ ਕੀ ਹੁੰਦਾ ਹੈ, ਜਦੋਂ ਅਖੰਡ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਪੜ੍ਹਦੇ ਆ ਨਾ, ਸਾਡੇ ਘਰ ਖੈਰ ਕਿਉਂ ਨਹੀਂ, ਸੁੱਖ ਕਿਉਂ ਨਹੀਂ? ਮੈਂ ਉੱਚੀ ਬਾਂਹ ਕਰਕੇ ਰੋਜ਼ ਮੰਜੀ ਸਾਹਿਬ ਤੋਂ ਬੋਲਦਾ, ਜਿੱਥੇ ਜਪਜੀ ਹੈ ਉੱਥੇ ਪਰੇਸ਼ਾਨੀ ਨਹੀਂ, ਜਿੱਥੇ ਪਰੇਸ਼ਾਨੀ ਉੱਥੇ ਜਪਜੀ ਨਹੀਂ ਹੋਣਾ। ਇਹ ਮੇਰਾ ਦਾਅਵਾ ਹੈ। ਜਿੱਥੇ ਜਪਜੀ ਹੈ ਉੱਥੇ ਪਰੇਸ਼ਾਨੀ ਨਹੀਂ, ਤੇ ਜਿੱਥੇ ਪਰੇਸ਼ਾਨੀ ਉੱਥੇ ਜਪਜੀ ਨਹੀਂ ਹੋਣਾ। ਜਪਜੀ ਤੇ ਇੰਨੀ ਤਾਕਤ ਹੈ, ਇਹਦੀ ਵਿਆਖਿਆ ਕਰ ਸ਼ਾਮ ਤੱਕ ਮੁੱਕਣ ਵਾਲੀ ਨਹੀਂ। ਜਪਜੀ ਦੀ ਤਾਕਤ ਹੈ, ਮਤੀ ਦਾਸ ਆਰੇ ਨਾਲ ਚੀਰਿਆ ਗਿਆ ਤੇ ਪੰਜ ਪ੍ਰਵਾਨ ਪੰਜ ਪ੍ਰਧਾਨ ਦੀ ਪੌੜੀ ਤੇ ਪਾਠ ਆਇਆ, ਪਾਠ ਅਜੇ ਵੀ ਨਹੀਂ ਰੁਕਿਆ। ਇਹ ਜਪਜੀ ਦੇ ਪਾਠ ਦੀ ਤਾਕਤ ਜੇ, ਇਹ ਜਪਜੀ ਦੇ ਪਾਠ ਦੀ ਤਾਕਤ। ਮੇਰੇ ਪਿੰਡ ਤੋਂ 13 ਮੀਲ ਪਿੰਡ ਹੈ ਬਾਬੇ ਤਾਰੂ ਸਿੰਘ ਦਾ, ਪੂਹਲੇ ਪਿੰਡ। ਖੋਪੜੀ ਲਹਿ ਗਈ ਹੈ, ਪਰ ਜਪਜੀ ਦਾ ਪਾਠ ਕਰਦਾ ਹੈ। ਕਹਿੰਦਾ ਲੱਛੀ ਰਾਮ ਮੱਦਰ ਪਿੰਡ, ਲੱਛੀ ਰਾਮ ਮੇਰੇ ਪਿੰਡ ਮੱਦਰ ਲਾਗੇ ਹੈ। ਇੱਥੋਂ ਦੇ ਲੱਛੀ ਰਾਮ ਨੇ ਸਰਕਾਰ ਨੂੰ ਆਖਿਆ ਸੀ, ਮੈਂ ਸਦਕੇ ਜਾਵਾਂ ਲੱਛੀ ਰਾਮਾ ਤੇਰੇ, ਆਖਿਆ ਸੀ, ਜ਼ਕਰੀਆ ਖਾਂ, ਇਹ ਤਾਰੂ ਸਿੰਘ ਮੇਰਾ ਭਰਾ ਹੈ, ਜੇ ਤੂੰ ਚਾਹੁੰਦਾ ਤੇ ਮੈਂ ਪੈਸੇ ਤੋਲ ਕੇ ਤੈਨੂੰ ਦੇ ਦਾਂ, ਮੇਰਾ ਭਰਾ ਛੱਡ ਦੇ। ਇਹ ਤੁਸੀਂ ਜਿਹੜਾ ਪ੍ਰਾਚੀਨ ਪੰਥ ਪ੍ਰਕਾਸ਼ ਉਹਦੇ ਚੋਂ ਪੜ੍ਹ ਸਕਦੇ। ਇਹੋ ਜਿਹੇ ਸਾਡੇ ਵਡੇਰੇ ਸਨ। ਕਹਿਣ ਲੱਗਾ, ਲੱਛੀ ਰਾਮਾ, ਮੇਰਾ ਫਿਕਰ ਨਾ ਕਰ, ਜਿੰਨਾ ਚਿਰ ਮੈਂ ਜਪਜੀ ਇਹਨੂੰ ਜ਼ਕਰੀਆ ਖਾਨ ਨੂੰ ਜੁੱਤੀ ਨਾਲ ਅੱਗੇ ਲਾ ਕੇ ਨਹੀਂ ਖੜਦਾ, ਮੈਂ ਓਨਾ ਚਿਰ ਸਰੀਰ ਨਹੀਂ ਤਿਆਗਣਾ। ਜ਼ਕਰੀਆ ਖਾਨ ਨੂੰ ਜੁੱਤੀਆਂ ਦੇ ਨਾਲ ਅੱਗੇ ਲਾਇਆ ਤੇ ਕਹਿਣ ਲੱਗਾ, ਲੱਛੀ ਰਾਮਾ, ਸੂਰ ਸਿਆਂ, ਲਿਆਓ ਹੁਣ ਦੇਗ ਦਾ ਪ੍ਰਬੰਧ ਕਰੋ, ਖੰਡ, ਆਟਾ, ਘਿਓ ਲਿਆਓ। ਉਹਨਾਂ ਲਿਆਂਦੀ, ਭਾਈ ਤਾਰੂ ਸਿੰਘ ਦਾ ਇਸ਼ਨਾਨ ਹੋਇਆ। ਇਹਨੇ ਜਪਜੀ ਸਾਹਿਬ ਤੇ ਆਨੰਦ ਸਾਹਿਬ ਸੰਪੂਰਨ ਕਰਕੇ ਕਲਗੀਧਰ ਬਾਪੂ ਅੱਗੇ ਅਰਦਾਸ ਕੀਤੀ, ਪਾਤਸ਼ਾਹ, ਮੈਨੂੰ ਚਰਨਾਂ 'ਚ ਨਿਵਾਸ ਦੇ, ਤੇਰੀ ਸਿੱਖੀ ਕੇਸਾਂ ਸਵਾਸਾਂ ਨਿਭ ਗਈ। ਇਹ ਜਪਜੀ ਦੇ ਪਾਠ ਦੀ ਤਾਕਤ ਜੇ। ਗੁਰੂ ਸਿੱਖੋ, ਜਪਜੀ ਦਾ ਭਾਵ ਹੈ ਜੀ ਕਰਕੇ ਜਪ। ਆਪਾਂ ਜੀ ਕਰਕੇ ਜਪਾਂਗੇ, ਇਹ ਤਾਰ ਦੇਗਾ। ਆਪਾਂ ਤਾਂ ਕਰੂਲੀਆਂ ਕਰਦੇ ਹਾਂ ਬਾਣੀ ਦੀਆਂ, ਆਪਾਂ ਤਾਂ ਫਾਹ ਵੱਢਦੇ ਹਾਂ। ਮੈਂ 3 ਮਿੰਟਾਂ 'ਚ ਪਾਠ ਕਰਨਾ, ਪਾਠ ਨਹੀਂ ਕਰਦਾ ਤੂੰ, ਡੰਨ ਪੂਰੀ ਕਰਦਾ। ਪਾਠ ਕਰਦਿਆਂ ਤੇਰੀ ਅਵਸਥਾ ਰਵੇ, ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਬਾਣੀ ਪੜ੍ਹਦਿਆਂ ਬਾਣੀ ਦਾ ਰੂਪ ਹੋ ਜਾਈਏ ਤੇ ਗੱਲ ਤਾਂ ਬਣੇਗੀ, ਗੁਰੂ ਸਾਡੇ ਤੇ ਕਿਤੇ ਕਿਰਪਾ ਕਰਦੇ। ਬਾਣੀ ਪੜ੍ਹਨ ਦੀ ਜਾਚ ਸਾਨੂੰ ਅੱਠਵੇਂ ਪਾਤਸ਼ਾਹ ਮਹਾਰਾਜ ਨੇ ਸਿਖਾਈ ਹੈ, ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਉਹ ਕਿਵੇਂ? ਸੱਤਵੇਂ ਪਾਤਸ਼ਾਹ ਨੂੰ ਕਿ ਜਗਿਆਸੂ ਨੇ ਬੇਨਤੀ ਕੀਤੀ, ਮਹਾਰਾਜ, ਤੁਹਾਡੇ ਘਰ ਦੋ ਸਾਹਿਬਜ਼ਾਦੇ ਨੇ ਤੇ ਤੁਹਾਡੇ ਤੋਂ ਬਾਅਦ ਗੁਰਤਾ ਗੱਦੀ ਸੁਭਾਇਮਾਨ ਕੌਣ ਹੋਵੇਗਾ? ਬੇਨਤੀ ਕਰਾਂ, ਇਹ ਚੰਦਰੇ ਮਨ ਨੇ ਸ਼ੰਕਾ ਕਰ ਲਿਆ, ਮੈਂ ਤੁਹਾਨੂੰ ਤਾਂ ਬੇਨਤੀ ਕੀਤੀ ਹੈ। ਉੱਥੇ ਲਿਖਿਆ ਜੇ ਗੁਰੂ ਪ੍ਰਤਾਪ ਗ੍ਰੰਥ ਵਿੱਚ, ਹਜ਼ੂਰ ਕਹਿਣ ਲੱਗੇ, ਆ ਭਾਈ ਕੰਧੂਈਆਂ ਲੈ ਜਾ, ਜਿੱਥੇ ਸਾਡੇ ਬੱਚੇ ਬਾਣੀ ਪੜ੍ਹਦੇ ਨੇ ਨਾ, ਉਹਨਾਂ ਦੇ ਜਾ ਕੇ ਜਿੱਥੇ ਉਹ ਬੈਠੇ ਹੋਣਗੇ, ਉਸ ਪਲੰਘੇ ਨੂੰ, ਪੀੜ੍ਹੇ ਨੂੰ ਜਾ ਕੇ ਇਸ ਕੰਧੂਈ ਚੁਭੋਈਂ, ਤੈਨੂੰ ਆਪੇ ਨਿਰਣਾ ਹੋ ਜਾਏਗਾ। ਉਹ ਪਹਿਲਾਂ ਬਾਬਾ ਰਾਮ ਰਾਏ ਕੋਲ ਗਿਆ, ਇਹਨੇ ਜਾ ਕੇ ਸੂਈ ਚੁਭਾਉਣ ਦਾ ਯਤਨ ਕੀਤਾ ਨਾ, ਤੇ ਬਾਬਾ ਰਾਮ ਰਾਏ ਕਹਿਣ ਲੱਗੇ, ਭਲੇ ਪੁਰਸ਼ਾ, ਜਾ ਹੋਰ ਕੰਮ ਕਰ, ਮੈਨੂੰ ਬਾਣੀ ਪੜ੍ਹਦੇ ਨੂੰ ਪਰੇਸ਼ਾਨ ਨਾ ਕਰ। ਅੱਗੇ ਜਿੱਥੇ ਅੱਠਵੇਂ ਪਾਤਸ਼ਾਹ ਅਜੇ ਗੁਰਤਾ ਗੱਦੀ ਨਹੀਂ ਮਿਲੀ, ਇਹ ਪੀੜ੍ਹੀ ਤੇ ਬੈਠੇ ਜਪਜੀ ਦਾ ਪਾਠ ਕਰਦੇ ਨੇ। ਉਹਨੇ ਜਾ ਕੇ ਪੀੜ੍ਹੀ ਵਿੱਚ ਕੰਧੂਈ ਚੁਭੋਈ, ਕੰਧੂਈ ਖੁੱਭ ਗਈ ਤੇ ਕਹਿਣ ਲੱਗਾ, ਮਹਾਰਾਜ, ਮੈਂ ਆਹ ਵੇਖ ਕੇ ਆਇਆ। ਤੇ ਸਤਵੇਂ ਪਾਤਸ਼ਾਹ ਕਹਿਣ ਲੱਗੇ, ਪ੍ਰੇਮੀਏ, ਫਿਰ ਜਵਾਬ ਤਾਂ ਤੈਨੂੰ ਮਿਲ ਗਿਆ ਹੈ। ਜਿਨ੍ਹਾਂ ਦੇ ਬਾਣੀ ਪੜ੍ਹਨ ਦੇ ਨਾਲ ਲੱਕੜ ਮੋਮ ਹੋ ਗਈ ਹੈ, ਜਿਹੜਾ ਉਹਨਾਂ ਦਰਸ਼ਨ ਕਰ ਲਏਗਾ, ਉਹਦੇ ਮਨ ਨੂੰ ਮੋਮ ਕਰਕੇ ਉਹਨੂੰ ਪਰਮਾਤਮਾ ਦੇ ਚਰਨਾਂ ਵਿੱਚ ਅਭੇਦ ਕਰਨਗੇ ਅੱਠਵੇਂ ਪਾਤਸ਼ਾਹ ਮਹਾਰਾਜ। ਇਹ ਹਜ਼ੂਰ ਸਤਵੇਂ ਪਾਤਸ਼ਾਹ ਨੇ ਪਹਿਲਾਂ ਬਚਨ ਕਰਤੇ। ਮੇਰੇ ਕਹਿਣ ਤੋਂ ਭਾਵ ਹੈ ਵੀ ਆਪਾਂ ਬਾਣੀ ਨੂੰ ਆਪਣੇ ਹਿਰਦੇ ਦੇ ਅੰਦਰ ਵਸਾਇਆ ਕਰੀਏ, ਕਿਉਂਕਿ ਰੋਜ਼ ਪਾਠ ਕਰਦੇ, ਕਿਨਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਆਪਾਂ ਕਿਣਕਾ ਅੰਦਰ ਜਾਣ ਹੀ ਨਹੀਂ ਦਿੰਦੇ। ਆਪਾਂ ਇੱਥੇ ਆ ਨਾ, ਮਾਫੀ ਦੇਣੀ, ਮੈਂ ਵੀ ਤੁਹਾਡੇ ਵਰਗਾ ਹੀ ਆ। ਉੱਥੇ ਜਾਵਾਂਗੇ ਤੇ ਬਾਬੇ ਭਲਵਾਨ ਹੋਰੀਂ ਹਰ ਸਾਲ ਯਾਰਾ ਉੱਥੇ ਜੂਸ ਦਾ ਪ੍ਰਬੰਧ ਕਰਦੇ ਨੇ, ਪਤਾ ਨਹੀਂ ਹੋਵੇ ਕਿ ਨਾ ਹੋਵੇ। ਜਦੋਂ ਆਪਾਂ ਇੱਥੇ ਆਏ ਨਾ, ਆਪਾਂ ਇਹ ਨਹੀਂ ਵੇਖਿਆ ਵੀ ਉੱਥੇ ਕੋਈ ਰਾਗੀ ਢਾਡੀ ਗਿਆਨੀ ਆਵੇਗਾ, ਨਾ ਨਾ, ਕੀ ਲੈਣਾ ਹੈ? ਭਲਾ ਉਹ ਜੂਸ ਦਾ ਭਲਾ ਪ੍ਰਬੰਧ ਹੋਵੇਗਾ? ਯਾਰਾ ਪਕੌੜੇ ਤਾਂ ਖਾਧੇ ਸਨ ਕੱਕਣੀ, ਪਰ ਉਹ ਠੰਡੇ ਨੇ, ਠੰਡੇ ਜਿਹੇ ਸਨ, ਪਤਾ ਨਹੀਂ ਬਾਬੇ ਗਰਮ ਗਰਮ ਕਢਾਉਣ ਕਿ ਨਾ ਕਢਾਉਣ। ਪਿਆਰਿਆ, ਇਹ ਪਕੌੜਿਆਂ ਲਈ ਨਾ ਆ। ਪਿਆਰਿਆ, ਇਸ ਲਈ ਨਾ ਆ ਵੀ ਇੱਥੇ ਤੈਨੂੰ ਕੇਲਿਆਂ ਦਾ ਜੂਸ ਮਿਲੇਗਾ। ਆਉਣਾ ਤੇ ਕੀ ਆ, ਕਾਹਦੇ ਲਈ ਆ? ਇੱਥੇ ਆ, ਥਾਲ ਵਿੱਚ ਤਿੰਨ ਵਸਤੂ ਪਈਓ, ਥਾਲ ਵਿੱਚ ਤਿੰਨ ਵਸਤੂ ਪਈਓ, ਕਿਹੜੀਆਂ ਕਿਹੜੀਆਂ ਜੋ ਆਪਾਂ ਪੜ੍ਹਦੇ ਹਾਂ। ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ, ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਜੇ ਖੁਰਾਕ ਖਾਣੀ ਤੇ ਕਿਤੇ ਆ ਖਾ। ਸੰਤੋਖ, ਨਾਮ ਅੰਮ੍ਰਿਤ, ਪਰ ਆਪਾਂ ਕੇਵਲ ਤੇ ਕੇਵਲ ਪਦਾਰਥਾਂ ਤੱਕ ਸੀਮਤ ਹਾਂ। ਗੁਰੂ ਸਾਡੇ ਤੇ ਕਿਤੇ ਕਿਰਪਾ ਕਰਦੇ, ਆਪਾਂ ਤਾਂ ਹੋ ਜਾਈਏ। ਜਿਹੜੀ ਮੈਂ ਗੱਲ ਅਗਰਬੱਤੀ ਦੀ ਕਰਨ ਲੱਗਾ ਸਾਂ, ਪੰਜ ਪੌੜੀਆਂ ਪੜ੍ਹਦਾ ਪਾਠੀ ਸਿੰਘ ਤੇ ਕਹਿੰਦੇ, ਬਾਬਾ ਜੀ ਪ੍ਰਸ਼ਾਦ ਵਰਤਾ ਦਿਓ। ਇਹਦਾ ਭਾਵ ਜੇ ਪੂਰਾ ਪਾਠ ਸੁਣ ਲੇਗਾ ਤੇ ਤੇਰੇ ਤੇ ਜਪਜੀ ਸਾਹਿਬ ਡਿੱਗ ਪਏਗਾ। ਤੂੰ ਤਾਂ ਜਪਜੀ ਸਾਹਿਬ ਦਾ ਪਾਠ ਸੁਣ ਕੇ ਰਾਜੀ ਨਹੀਂ ਤੇ ਗੁਰੂ ਕੋਲ ਮਿਲੇਗਾ ਤੈਨੂੰ ਕੀ? ਮੈਂ ਬੇਨਤੀ ਕਰਾਂਗਾ, ਜਪਜੀ ਦਾ ਪਾਠ ਹੁੰਦਾ ਅਸੀਂ ਮਾੜਾ ਹਿੱਲੀਏ ਵੀ ਨਾ, ਜਪਜੀ ਸਾਡੇ ਹਿਰਦੇ ਦੇ ਅੰਦਰ ਵਾਜੇ ਤੇ ਆਪਾਂ ਤਾਂ 40 ਪੌੜੀਆਂ ਸੁਣ ਕੇ ਰਾਜੀ ਨਹੀਂ ਤੇ ਗੁਰੂ ਕੋਲ ਕੀ ਲਵਾਂਗੇ?
ਉਹ ਵਿਚਾਰਾ ਪਾਠੀ ਸਿੰਘ ਜਿਹੜਾ, ਉਹ ਪ੍ਰਸ਼ਾਦ ਵਰਤਾ ਦਿੰਦਾ ਤੇ 11 ਕੁ ਸਾਲ ਦਾ ਸਾਡਾ ਪੋਤਰਾ, ਉਹਨੂੰ ਕਹਿੰਦੇ ਛੁੱਟੀ ਕਰ, ਕਹਿੰਦਾ ਕਾਹਦੇ ਲਈ? ਅੱਜ ਤੂੰ ਅਗਰਬੱਤੀਆਂ ਲਾਉਣੀਆਂ ਨੇ। ਉਹ ਮਾਈ ਦਾ ਲਾਲ ਜਦੋਂ ਵੀ ਆਉਂਦਾ ਹੈ, ਹੁਣ ਉਹਨੂੰ ਮਿਲ ਗਈ ਖੇਡ, ਉਹ ਤਿੰਨ ਤੱਕ ਅਗਰਬੱਤੀਆਂ ਲਾਈ ਜਾਂਦਾ ਹੈ। ਤੇ ਮੈਨੂੰ ਪੁੱਛਦੇ ਵੀ ਗਿਆਨੀ ਜੀ, ਤੁਸੀਂ ਕਥਾ ਵਾਚਕ ਹੋ ਦਰਬਾਰ ਸਾਹਿਬ ਦੇ, ਅਗਰਬੱਤੀਆਂ ਦਾ ਕੀ ਮਹਾਤਮ ਹੈ? ਕਿਹਾ ਮਹਾਤਮ ਇਹ ਵੀ ਉਹ ਜਿਹੜਾ ਬੱਚਾ ਨਾ, ਉਹ ਅਗਰਬੱਤੀ ਲਾਈ ਜਾਏ ਤੇ ਪਾਠੀ ਖੰਘੀ ਜਾਏ ਤੇ ਘਰ ਵਾਲੇ ਦੂਜੇ ਪਾਸੇ ਗੱਲਾਂ ਕਰੀ ਜਾਣ। ਇਹ ਕੰਮ ਕਰਦੇ ਆਪਾਂ। ਮੇਰੀ ਗੱਲ ਨੂੰ ਚਿੱਥਣਾ, ਆਮ ਬੰਦਾ ਸਾਡੇ ਘਰ ਆਉਂਦਾ ਹੈ, ਆਪਾਂ ਉਹਦੇ ਕੋਲ ਬਹਿੰਦੇ ਆ ਤੇ ਜੇ ਆਪਾਂ ਉਹਨੂੰ ਕਹੀਏ ਵੀ ਤੂੰ ਆ ਪਕੌੜੇ ਖਾ ਲੈ ਤੇ ਬਰਫੀ ਖਾ ਲੈ, ਬਾਜ਼ਾਰ ਚੱਲਿਆ, ਉਹ ਕਹਿੰਦਾ ਮੈਂ ਕਦੇ ਬਰਫੀ ਨਹੀਂ ਵੇਖੀ, ਕਦੇ ਮੈਂ ਚਾਹ ਨਹੀਂ ਪੀਤੀ। ਮੇਰੇ ਜ਼ੋਰ ਲਾਉਣ ਤੋਂ ਭਾਵ ਹੈ, ਇਹ ਦੀਨ ਦੁਨੀਆ ਦਾ ਮਾਲਕ ਹੈ, ਅਸੀਂ ਉਹਦੇ ਕੋਲ ਬਹਿ ਕੇ ਰਾਜੀ, ਆਪਾਂ ਕਰਾਂਗੇ ਕੀ? ਇਹ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਉਹ ਹੈ, ਬਾਜਾਂ ਵਾਲੇ ਨੇ ਪੁੱਤ ਕੁਰਬਾਨ ਕਰਾਏ, ਬਾਜਾਂ ਵਾਲੇ ਨੇ ਬਾਪੂ ਕੁਰਬਾਨ ਕਰਾਇਆ, ਬਾਜਾਂ ਵਾਲੇ ਨੇ ਮਾਂ ਕੁਰਬਾਨ ਕਰਾਈ, ਬਾਜਾਂ ਵਾਲੇ ਨੇ ਭੂਆ ਤੇ ਮਾਮੇ ਦੇ ਪੁੱਤ ਕੁਰਬਾਨ ਕਰਾਏ, ਰੰਚਕ ਮਾਤਰ ਸਿਰ ਨਹੀਂ ਝੁਕਾਇਆ। ਲੇਕਿਨ ਇਸ ਗੁਰੂ ਦੇ ਚਰਨਾਂ ਵਿੱਚ ਸਿਰ ਰੱਖ ਕੇ ਆਪਾਂ ਨੂੰ ਆਖਿਆ, ਸਿੱਖੋ, ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮੈ, ਗੁਰੂ ਮਾਨਿਓ ਗ੍ਰੰਥ। ਕਿਉਂ? ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮਹਿ ਲੇਹ। ਜਿਹਨੇ ਰੱਬ ਨੂੰ ਮਿਲਣਾ, ਆਪਾਂ ਤਾਂ ਰੱਬ ਨੂੰ ਮਿਲਣ ਦੀ ਗੱਲ ਹੀ ਨਹੀਂ ਕਰਦੇ। ਆਪਾਂ ਤਾਂ ਕਹਿੰਦੇ ਸਾਡਾ ਕਾਕਾ ਰੋਂਦਾ, ਬਾਬਾ ਜੀ ਇਹਨੂੰ ਹਥੌਲਾ ਕਰ ਦਿਓ। ਮੈਂ ਹਜ਼ਾਰਾਂ ਗ੍ਰੰਥ ਪੜ੍ਹੇ ਨੇ, ਮੈਨੂੰ ਅੱਜ ਤੱਕ ਹਥੌਲੇ ਵਾਲੀ ਪੋਥੀ ਨਹੀਂ ਲੱਭੀ। ਹਜ਼ਾਰਾਂ ਗ੍ਰੰਥ ਪੜ੍ਹੇ ਨੇ। ਸਾਡਾ ਬਾਬਾ ਜੀ ਕੱਟਾ ਨਹੀਂ ਚੁੰਘਦਾ, ਪਾਣੀ ਕਰ ਦਿਓ, ਮੈਨੂੰ ਕੱਟਾ ਪੋਥੀ ਲੱਭੀ। ਮੇਰੀ ਹੱਡ ਬੀਤੀ ਜੇ, ਮੈਂ 78 ਦੇ ਵਿੱਚ ਰਾਜਸਥਾਨ 'ਚ ਗਿਆ, 31 PS ਪਿੰਡ, ਤੇ ਇੱਕ ਬੰਦਾ ਆਇਆ, ਕਹਿੰਦਾ, ਗਿਆਨੀ ਜੀ, ਸਾਡੀ ਮੱਝ ਨਹੀਂ ਮਿਲਦੀ, ਆ ਕੱਟਾ ਨਹੀਂ ਚੁੰਘਦਾ, ਸੱਜ ਆਣਿਆ ਜੇ। ਮੈਂ ਮੱਥੇ ਤੇ ਹੱਥ ਮਾਰ ਕੇ ਆਖਿਆ, ਚਾਚਾ ਕਰਤਾਰ ਸਿੰਘ, ਪੋਥੀਆਂ ਬੜੀਆਂ ਪੜ੍ਹਾਈ, ਪਰ ਤੂੰ ਕੱਟਾ ਪੋਥੀ ਪੜ੍ਹਾਈ ਨਹੀਂ। ਮੈਂ ਨਾਲੇ ਮੇਰਾ ਮਨ ਭਰਿਆ, ਮੈਂ ਰੋਇਆ, ਨਾਲੇ ਮੈਨੂੰ ਮਨ 'ਚ ਪਰੇਸ਼ਾਨ ਹੋਇਆ ਵੀ ਕਿਹੋ ਜਿਹੇ ਸਿੱਖ ਆਂ, ਜੇ ਕੱਟਾ ਨਹੀਂ ਚੁੰਘਦਾ ਤਾਂ ਵੀ ਬਾਬੇ ਨੂੰ ਕੱਟਾ ਚੁੰਘਾ ਦਿਓ, ਜੇ ਨਿਆਣਾ ਰੋਂਦਾ ਤੇ ਤਾਂ ਵੀ ਕਹਿ ਦਿਓ। ਇਹ ਗੱਲ ਤੁਸੀਂ ਕਹੋ ਗਿਆਨੀ ਜੀ ਕਿਹੜੇ ਪਾਸੇ ਗੱਲ ਵਧਾਈ ਨਾ, ਜੋ ਗੱਲ ਰਿਜ਼ਲਟ ਕੱਢੋ। ਰਿਜ਼ਲਟ ਇਹ ਹੈ, ਤੂੰ ਸੁਲਤਾਨ ਕਾਂ ਹਉ ਮੀਆਂ, ਤੇਰੀ ਕਵਣ ਵਡਾਈ। ਸਿਵਲ ਸਰਜਨ ਨੂੰ ਆਖੇ ਮੇਰੇ ਨਹੁੰ ਲਾਹ ਦੇ, ਇਹ ਉਹਦੀ ਇਨਸਲਟ ਹੈ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਪਾਤਸ਼ਾਹ ਹੈ, ਇਹਦੇ ਕੋਲੋਂ ਕੇਵਲ ਤੇ ਕੇਵਲ ਨਾਮ ਦਾਨ ਮੰਗੀਏ, ਆਪਾਂ ਦੁਨਿਆਵੀ ਪਦਾਰਥ ਨਾ ਮੰਗੀਏ, ਇਹ ਇੱਥੇ ਦੇ ਇੱਥੇ ਰਹਿ ਜਾਣੇ ਹਨ। ਦੂਜਾ ਮੁਸਾਫਰ ਆਇਆ, ਉਹਨੇ ਆਣ ਕੇ ਅਗਰਬੱਤੀ ਧਖਾਈ, ਕਮਰਾ ਸਾਫ਼ ਕੀਤਾ।
ਚੌਂਕੀਦਾਰ ਨੇ ਜਦੋਂ ਉਹ ਜੰਦਰਾ ਖੋਲ੍ਹਿਆ ਨਾ, ਤੇ ਕਹਿਣ ਲੱਗਾ, ਮੈਨੂੰ ਜਾਪਦਾ ਇਸ ਕਮਰੇ 'ਚ ਰਾਤ ਦੇਵਤੇ ਆਏ ਨੇ, ਦੇਵਤੇ, ਇਹਨੂੰ ਚਿੱਥਣਾ। ਆਏ ਦੋਵੇਂ ਬੰਦੇ ਨੇ, ਲੇਕਿਨ ਇੱਕ ਦੀ ਤੁਲਨਾ ਉਹਨੇ ਪਸ਼ੂ ਨਾਲ ਕੀਤੀ। ਪਹਿਲੇ ਨੂੰ ਆਖਿਆ ਪਸ਼ੂ, ਦੂਜੇ ਨੂੰ ਆਖਿਆ ਦੇਵਤਾ। ਕਾਰਨ ਕੀ ਹੈ? ਦੇਵਤਾ ਬਣਿਆ ਕਿਉਂ? ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜਿਹਨੇ ਮਨੁੱਖ ਤੋਂ ਦੇਵਤੇ ਬਣਾਇਆ। ਤੁਸੀਂ ਕਹੋ, ਗਿਆਨੀ ਜੀ, ਦੇਵਤਾ ਕੀ ਹੁੰਦਾ? ਮੈਂ ਦੇਵਤੇ ਦੇ ਬਾਰੇ ਹਿੰਦੂ ਪੁਰਾਣਾਂ ਦੇ ਵਿੱਚੋਂ katha ਪੜ੍ਹੀ ਹੈ। ਜੇ ਕਿਤੇ ਜ਼ਿੰਦਗੀ 'ਚ ਮੌਕਾ ਮਿਲ ਜੇ ਦਰਸ਼ਨ ਕਰਨ ਦਾ, ਮੈਨੂੰ ਵੀ ਇੱਕ ਵਾਰ ਰੱਬ ਨੇ ਮੌਕਾ ਦਿੱਤਾ, ਉਦੋਂ ਮੈਂ ਪੰਜਵੀਂ ਜਮਾਤ ਪੜ੍ਹਦਾ ਸੀ। ਜੇ ਕਿਤੇ ਤੁਹਾਨੂੰ ਰੱਬ ਢੋ ਢਕਾ ਦੇ ਨਾ ਦੇਵਤੇ ਦਰਸ਼ਨ ਕਰਨ ਦਾ, ਤੇ ਉਹਦੀਆਂ ਦੋ ਨਿਸ਼ਾਨੀਆਂ ਮੈਂ ਗ੍ਰੰਥਾਂ 'ਚ ਪੜ੍ਹੀਆਂ ਨੇ। ਉਹ ਬਿਲਕੁਲ ਆਪਣੇ ਵਰਗਾ ਹੋਵੇਗਾ, ਸਾਡੇ ਵਰਗਾ, ਮੂੰਹ ਮੁਹਾਂਦਰਾ, ਕੋਈ ਪਤਾ ਨਹੀਂ ਚੱਲਦਾ। ਪਰ ਇੱਕ ਤਾਂ ਉਹ ਅੱਖ ਨਹੀਂ ਝਮਕੇਗਾ, ਆਪਾਂ ਅੱਖਾਂ ਝਮਕਦੇ ਆ ਨਾ, ਉਹ ਨਹੀਂ ਝਮਕੇਗਾ। ਦੂਜਾ, ਚੰਨ ਹੁੰਦਾ ਤੇ ਆਪਣਾ ਪਰਛਾਵਾਂ ਹੁੰਦਾ, ਦੇਵਤੇ ਦਾ ਪਰਛਾਵਾਂ ਨਹੀਂ ਹੁੰਦਾ। ਇਹ ਦੋ ਨਿਸ਼ਾਨੀਆਂ ਲਿਖੀਆਂ ਨੇ ਗ੍ਰੰਥਾਂ 'ਚ, ਇੱਕ ਅੱਖ ਨਹੀਂ ਝਮਕਦਾ, ਇੱਕ ਉਹਦਾ ਪਰਛਾਵਾਂ ਨਹੀਂ। ਇਸੇ ਪ੍ਰਕਾਰ ਜਦੋਂ ਮਨੁੱਖ ਦੇਵਤਾ ਬਣ ਗਿਆ ਨਾ, ਤੇ ਆਪਾਂ ਪੜ੍ਹਿਆ ਜਿਨ ਮਾਨਸ ਤੇ ਦੇਵਤੇ ਕੀਏ। ਇਹ ਕੀ ਹੈ? ਇਹ ਗੁਰੂ ਤੋਂ ਬਿਨਾਂ ਹੋਰ ਕਿਸੇ ਪਾਸੇ ਵੱਲ ਵੇਖਦਾ ਨਹੀਂ, ਇਹ ਅੱਖ ਨਹੀਂ ਝਮਕਦਾ, ਇੱਕ ਦੇਵਤਾ ਹੈ। ਦੂਜਾ, ਇਹਨੂੰ ਮਾਇਆ ਦਾ ਪਰਛਾਵਾਂ ਨਹੀਂ, ਇਹ ਮਾਇਆ, ਇਹ ਅੱਗੇ ਅੱਗੇ, ਮਾਇਆ ਮਗਰ ਮਗਰ। ਇੱਥੇ ਇੱਕ ਮੇਰੇ ਸਾਹਮਣੇ ਸਾਖੀ ਆ ਗਈ, ਮੈਂ ਸਾਂਝੀ ਕਰਾਂ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਨ ਸਮੇਂ ਇਹ ਗੜ੍ਹੀਏ ਨਾਮ ਦੇ ਪ੍ਰਚਾਰਕ ਨੂੰ ਗੁਰੂ ਪਾਤਸ਼ਾਹ ਨੇ ਸ਼੍ਰੀਨਗਰ ਭੇਜਿਆ। ਪਾਕਿਸਤਾਨ ਗੁਜਰਾਤ ਸ਼ਹਿਰ ਹੈ, ਜਿੱਥੋਂ ਦੀ ਸੋਹਣੀ ਹੋਈ ਹੈ। ਉੱਥੇ ਇੱਕ ਪੀਰ ਦੌਲੇ ਸ਼ਾਹ ਰਹਿੰਦਾ ਸੀ, ਮਹਾਂਪੁਰਸ਼, ਬੜਾ ਪੁੱਜਾ ਮੁਸਲਮਾਨ, ਸੂਫੀ ਵਿਚਾਰਧਾਰਾ ਦਾ। ਜਿਹੜਾ ਭਾਈ ਗੜ੍ਹੀਆ ਸੀ, ਇਹਦੀ ਧੌੜੀ ਦੀ ਜੁੱਤੀ, ਮੋਟੇ ਖੱਦਰ ਦੇ ਕੱਪੜੇ, ਉਹਦੇ ਕੋਲ ਰਾਤ ਰਿਹਾ। ਜਦੋਂ ਇਹ ਤੁਰਨ ਲੱਗਾ ਨਾ, ਉਹਨੂੰ ਤੋਰਨ ਗਿਆ ਪੀਰ, ਤੇ ਉਹਦੀ ਜੁੱਤੀ ਠਿੱਬੀ ਸੀ। ਉਹਦੇ ਠਿੱਬੀ ਜੁੱਤੀ ਦੇ ਵਿੱਚੋਂ ਜਿਹੜੀ ਰੇਤ ਉੱਡਦੀ, ਉਹਦੇ ਗਿੱਟਿਆਂ ਤੇ ਪੈਂਦੀ। ਤੇ ਪੀਰ ਦੇ ਅੰਦਰ ਸ਼ੰਕਾ, ਕਹਿਣ ਲੱਗਾ ਵੀ ਕਹਿੰਦੇ ਵੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਰੱਬ ਰੂਪ ਹੈ, ਉਹਨੂੰ ਲੋਕੀ ਤੋਪਾਂ ਭੇਟ ਕਰਦੇ ਨੇ, ਉਹਨੂੰ ਘੋੜੇ ਭੇਟ ਕਰਦੇ ਨੇ, ਉਹਦੇ ਕੋਲ ਬੜੀ ਮਾਇਆ ਹੈ, ਤੇ ਪ੍ਰਚਾਰਕ ਨੂੰ ਉਹਨੇ ਜੁੱਤੀ ਲੈ ਕੇ ਨਹੀਂ ਦਿੱਤੀ। ਚੰਗਾ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਹੈ ਵੀ ਪ੍ਰਚਾਰਕ ਦੀ ਠਿੱਬੀ ਜੁੱਤੀ ਤੇ ਨੀਲ ਲਾਇਆ ਮੋਟੇ ਖੱਦਰ ਦੇ ਕੱਪੜੇ। ਆਪਾਂ ਗੁਰੂ ਕੋਲੋਂ ਪਦਾਰਥ ਨਾ ਮੰਗਿਆ ਕਰੀਏ। ਜੇ ਮੰਗਣਾ ਤੇ ਆਖੀਏ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ, ਗੁਰ ਵਣ ਤ੍ਰਿਣ ਹਰਿਆ ਕੀਤਿਆ, ਨਾਨਕਿਆ ਮਨੁੱਖ। ਪੀਰ ਨੇ ਫੁਰਨਾ ਕੀਤਾ ਤੇ ਗੁਰੂ ਕੇ ਸਿੱਖ ਭਾਈ ਗੜ੍ਹੀਏ ਨੇ ਲੱਭ ਲਿਆ। ਮੈਂ ਨਾਲ ਰਿਪੀਟ ਕਰ ਰਿਹਾ ਵੀ ਇਹ ਗੁਰੂ ਪ੍ਰਤਾਪ ਸਾਰੀ ਗ੍ਰੰਥ ਮੈਂ ਸਾਰਾ ਕੁਝ ਪੜ੍ਹਿਆ।
ਜਦੋਂ ਉਹਨੇ ਸ਼ੰਕਾ ਕੀਤਾ ਨਾ, ਜਿਹੜਾ ਰੇਤ ਉੱਡਦੀ ਸੀ ਨਾ, ਉਹ ਸੋਨੇ ਦੀਆਂ ਕਣੀਆਂ ਬਣ ਕੇ ਉਹਨੂੰ ਦਿਸੀਆਂ ਤੇ ਕਹਿਣ ਲੱਗਾ, ਪੀਰ ਜੀ, ਆ ਨਿਗਾਹ ਮਾਰੋ ਮੇਰੇ ਗੁਰੂ ਦੀਆਂ ਰਹਿਮਤਾਂ, ਜਿਹੜੇ ਰੇਤ ਦੇ ਟਿੱਬੇ ਸਨ ਉਹਨੂੰ ਸੋਨੇ ਦੇ ਪ੍ਰਤੀਤ ਹੋਏ। ਤੇ ਪੀਰ ਦੌਲੇ ਸ਼ਾਹ ਨੇ ਉੱਥੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਿਆ, ਮੈਂ ਤੈਨੂੰ ਮੰਨ ਗਿਆ ਅੱਜ ਵੀ ਤੂੰ ਕਿੱਡਾ ਕੁ ਸਮਰੱਥ ਹੈ। ਇਸ ਕਰ ਗੁਰਮੁਖੋ, ਚਾਰ ਪਦਾਰਥ ਆਖੀਅਨ ਸਤਿਗੁਰ ਦੇ, ਨਾ ਗੁਰਸਿੱਖ ਮੰਗੇ। ਭਾਈ ਗੁਰਦਾਸ, ਚਾਰ ਪਦਾਰਥਾਂ ਦੀ ਗੱਲ ਚੱਲਦੀ ਹੈ, ਗੁਰੂ ਦਿੰਦਾ, ਪਰ ਸਿੱਖ ਗੁਰੂ ਕੋਲ ਚਾਰ ਪਦਾਰਥ ਨਹੀਂ ਮੰਗਦਾ, ਇਹ ਮਗਰ ਮਗਰ ਆਉਂਦੇ ਹਨ। ਇੱਥੇ ਪਦਾਰਥਾਂ ਦੀ ਗੱਲ ਮੈਂ ਆਪਣੀ ਹੱਡ ਬੀਤੀ ਕਰਦੇ ਹਾਂ, ਕਿਉਂਕਿ ਗਿਆਨੀ ਜੀ ਵੀ ਕਹਿ ਕੇ ਗਏ ਨੇ। ਸੰਤ ਬਾਬਾ ਜਰਨੈਲ ਸਿੰਘ ਗੁਰੂ ਨਾਨਕ ਨਿਵਾਸ ਤੇ ਲੰਮੇ ਪਏ ਸਨ, ਅੰਮ੍ਰਿਤ ਵੇਲਾ, ਸਿਆਲ ਦਾ ਮੌਸਮ, ਇਕੱਲੇ ਸਨ, ਐਡਾ ਮੋਟਾ ਸਿਰਹਾਣਾ, ਤੇ ਗਿਆਨੀ ਲਫ਼ਜ਼ ਮੇਰੇ ਨਾਲ ਉਹਨਾਂ ਜੋੜਿਆ। ਮੈਂ ਗਿਆ, ਫਤਿਹ ਬੁਲਾਈ ਤੇ ਕਹਿਣ ਲੱਗੇ, ਤੁਹਾਡਾ ਭਲਾ ਹੋ ਜੇ, ਅਸੀਂ ਸਾਰੇ ਸਿੰਘ ਵਿਆਹ ਲਏ ਤੇ ਸਾਡਾ ਗਿਆਨੀ ਵਿਆਹਿਆ ਤੋਂ ਬਿਨਾਂ ਰਹਿ ਗਿਆ। ਮੈਨੂੰ ਕਹਿੰਦੇ, ਗਿਆਨੀ ਸਿਆਂ ਵਿਆਹ ਕਰ ਦਈਏ। ਮੈਂ ਕਿਹਾ, ਬਾਬਾ ਜੀ ਮੈਂ ਕਰਾਉਣਾ। ਇੱਕ ਗੱਲ ਕੀ? ਮੈਂ ਕਿਹਾ ਜੀ ਮੈਂ ਪ੍ਰਚਾਰ ਕਰਨਾ, ਜੇ ਵਿਆਹ ਕਰਾਇਆ ਤੇ ਆਪਣੇ ਲੋੜਾਂ ਵਧਣਗੀਆਂ, ਆਖਰ ਘਰ ਪਰਿਵਾਰ ਵਧੇਗਾ, ਕਈ ਤਰ੍ਹਾਂ ਦੀਆਂ ਲੋੜਾਂ ਹੁੰਦੀਆਂ ਨੇ। ਤੇ ਇਹ ਗੁਰਮੁਖੋ ਦਿਨ ਚੰਗੇ ਹੋਣ ਉਦੋਂ ਢੋ ਚੰਗਾ ਢੁਕਦਾ, ਦਿਨ ਮਾੜੇ ਹੋਣ ਤੇ ਢੋ ਨਹੀਂ ਜੇ ਬਣਦਾ।